ਕਿ ਕਿਵੇਂ ਸਤਿਗੁਰੂ ਮਹਾਰਾਜ ਜੀ ਨੇ ਸ਼ਬਦ ਦੀ ਮਹੱਤਤਾ ਸਿੱਖ ਨੂੰ ਦ੍ਰਿੜ ਕਰਵਾਈ। ਉਸੇ ਸ਼ਬਦ ਨੂੰ ਸੰਭਾਲਣ ਦਾ ਯਤਨ ਜਿਹੜਾ ਸੀ, ਉਹ ਵੀ ਸਤਿਗੁਰੂ ਮਹਾਰਾਜ ਨੇ ਆਪ ਖੁਦ ਕੀਤਾ। ਹਾਲਾਂਕਿ ਦੁਨੀਆ ਦੇ ਅੰਦਰ ਬਹੁਤ ਸਾਰੇ ਪੈਗੰਬਰ ਪਹਿਲਾਂ ਵੀ ਇਸ ਸੰਸਾਰ ਦੇ ਵਿੱਚ ਆਏ, ਉਹਨਾਂ ਪੈਗੰਬਰਾਂ ਨੂੰ ਵੀ ਰੱਬੀ ਬੋਲ ਜਿਹੜੇ ਸਨ ਉਹ ਪ੍ਰਾਪਤ ਹੋਏ, ਪਰ ਉਹ ਜਿਹੜੇ ਰੱਬੀ ਬੋਲ ਸਨ ਉਹ ਸ਼ੁੱਧ ਰੂਪ ਦੇ ਵਿੱਚ ਦੁਨੀਆ ਦੇ ਸਾਹਮਣੇ ਨਹੀਂ ਆ ਸਕੇ। ਕੁਝ ਕੁ ਉਦਾਹਰਨਾਂ ਮੈਂ ਆਪ ਜੀ ਦੇ ਸਨਮੁਖ ਰੱਖ ਕੇ ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਾਂਗੇ। ਸਭ ਤੋਂ ਪੁਰਾਣੇ ਗ੍ਰੰਥ ਜਿਹੜੇ ਨੇ ਉਹ ਗ੍ਰੰਥ ਨੇ ਵੇਦ। ਵੇਦਾਂ ਦੇ ਵਿੱਚ ਕੁਦਰਤੀ ਸ਼ਕਤੀਆਂ ਦੇ ਸੋਹਲੇ ਪ੍ਰਸ਼ੰਸਾ ਜਿਹੜੀ ਹੈ ਉਹ ਲਿਖੀ ਹੋਈ ਹੈ। ਜਦੋਂ ਵੀ ਕੋਈ ਤਾਕਤ, ਉਸ ਤਾਕਤ ਦੇ ਕੋਲੋਂ ਮਨੁੱਖ ਨੂੰ ਭੈ ਲੱਗਾ ਤੇ ਮਨੁੱਖ ਨੇ ਉਹਦੀ ਸਿਫਤ ਕਰਨੀ ਆਰੰਭ ਕਰ ਦਿੱਤੀ। ਉਹਦੀ ਸਿਫਤ ਦੇ ਵਿੱਚ ਜਿਹੜੇ ਬੋਲ ਬੋਲੇ ਉਹ ਮੰਤਰ ਅਖਵਾਏ, ਤੇ ਉਹ ਮੰਤਰ ਜਿਹੜੇ ਸਨ ਇੱਕ ਮਨੁੱਖ ਤੋਂ ਦੂਜੇ ਮਨੁੱਖ ਤੱਕ ਲੰਬਾ ਸਮਾਂ ਸਫ਼ਰ ਕਰਦੇ ਰਹੇ, ਕਿਉਂਕਿ ਉਹ ਉਸ ਵਕਤ ਲਿਖਤ ਦੇ ਰੂਪ ਦੇ ਵਿੱਚ ਨਹੀਂ ਸਨ। ਤੇ ਲੰਬਾ ਸਮਾਂ ਇਹ ਸਫ਼ਰ ਕਰਦਿਆਂ ਕਰਦਿਆਂ ਆਖਰ ਵੇਦ ਵਿਆਸ ਜੀ ਨੇ ਉਹਨਾਂ ਬੋਲਾਂ ਨੂੰ ਗ੍ਰੰਥਾਂ ਦੇ ਰੂਪ ਦੇ ਵਿੱਚ ਜਿਹੜਾ ਸੀ ਉਹ ਪ੍ਰਗਟ ਕੀਤਾ। ਚਾਰ ਵੇਦ ਜਿਹੜੇ ਸਨ ਉਹ ਹੋਂਦ ਵਿੱਚ ਆਏ। ਪਰ ਵਿਦਵਾਨ ਮੰਨਦੇ ਨੇ ਵੀ ਇੱਕ ਮਨੁੱਖ ਤੋਂ ਦੂਜੇ ਮਨੁੱਖ ਤੱਕ ਪਹੁੰਚਦਿਆਂ ਉਹਨਾਂ ਬੋਲਾਂ ਦੇ ਵਿੱਚ ਕੁਝ ਕੁ ਅੰਤਰ ਜਿਹੜਾ ਸੀ ਉਹ ਆ ਗਿਆ। ਦੂਸਰੇ ਹੈ ਕੁਰਾਨ ਮਜੀਦ, ਜੋ ਕਿ ਇਸਲਾਮ ਦਾ ਧਾਰਮਿਕ ਗ੍ਰੰਥ ਹੈ, ਔਰ ਉਸ ਦੇ ਵਿੱਚ ਚੇਤਾ ਜਿਹੜੇ ਨੇ ਉਹਦੇ ਵਿੱਚ ਜਿਹੜੇ ਬੋਲ ਦਰਜ ਨੇ ਉਹ ਬੋਲ ਨੇ ਹਜ਼ਰਤ ਮੁਹੰਮਦ ਸਾਹਿਬ, ਉਹਨਾਂ ਨੂੰ ਪ੍ਰਾਪਤ ਹੋਏ। ਹਜ਼ਰਤ ਮੁਹੰਮਦ ਸਾਹਿਬ ਦਾ ਜਨਮ ਪੰਜ ਸੌ ਇਕਹੱਤਰ ਈਸਵੀ ਦੇ ਵਿੱਚ ਹੁੰਦਾ ਹੈ। ਛੇ ਸੌ ਦਸ ਦੇ ਵਿੱਚ ਉਹਨਾਂ ਨੂੰ ਹੀਰਾ ਨਾਮ ਦੀ ਗੁਫਾ ਦੇ ਵਿੱਚ ਉਹ ਰੱਬੀ ਬੋਲ ਜਿਹੜੇ ਸਨ ਉਹ ਪ੍ਰਾਪਤ ਹੋਣੇ ਸ਼ੁਰੂ ਹੋਏ।
ਜਬਰਾਇਲ ਫਰਿਸ਼ਤੇ ਦੇ ਰਾਹੀਂ ਬੋਲ ਪ੍ਰਾਪਤ ਹੋਏ, ਦੂਸਰਾ ਆਕਾਸ਼ ਬਾਣੀ ਰਾਹੀਂ ਉਹਨਾਂ ਨੂੰ ਬੋਲ ਪ੍ਰਾਪਤ ਹੋਏ, ਰੱਬੀ ਬੋਲ, ਤੇ ਤੀਸਰਾ ਸੁਪਨਿਆਂ ਦੇ ਰਾਹੀਂ। ਇਹ ਤਿੰਨ ਮਾਧਿਅਮ ਸਨ। ਔਰ ਹਜ਼ਰਤ ਮੁਹੰਮਦ ਸਾਹਿਬ ਜਿਹੜੇ ਸਨ ਉਹ ਉਮੀ ਸਨ, ਭਾਵ ਅਨਪੜ੍ਹ ਸਨ, ਪਰ ਜਿਹੜੇ ਉਹ ਰੱਬੀ ਬੋਲ ਸਨ ਉਹਨਾਂ ਨੂੰ ਯਾਦ ਹੋ ਗਏ, ਉਹਨਾਂ ਨੂੰ ਪ੍ਰਾਪਤ ਹੋਏ। ਉਹਨਾਂ ਦੇ ਕੋਲੋਂ ਉਹ ਰੱਬੀ ਬੋਲ ਜਿਹੜੇ ਸਨ ਉਹ ਅੱਗੇ ਉਹਨਾਂ ਦੇ ਖਲੀਫਿਆਂ ਤੱਕ ਪਹੁੰਚ ਗਏ, ਉਹਨਾਂ ਨੇ ਯਾਦ ਕਰ ਲਏ। ਹਜ਼ਰਤ ਮੁਹੰਮਦ ਸਾਹਿਬ ਦੀ ਦੁਨੀਆ ਤੋਂ ਜਾਣ ਤੋਂ ਬਾਅਦ ਜਿਹੜੇ ਇਸਲਾਮ ਨੂੰ ਪ੍ਰਚਾਰ ਕਰਨ ਵਾਲੇ ਸਨ ਉਹ ਖਲੀਫੇ ਅਖਵਾਏ। ਉਹਨਾਂ ਖਲੀਫਿਆਂ ਨੇ ਉਹ ਬੋਲ ਚੇਤੇ ਕਰ ਲਏ ਤੇ ਇੱਕ ਦੂਜੇ ਤੋਂ ਅੱਗੇ ਤੋਂ ਅੱਗੇ ਉਹ ਬੋਲ ਜਿਹੜੇ ਸਨ ਜਾਂਦੇ ਰਹੇ। ਲਗਭਗ ਦੋ ਸੌ ਸਾਲ ਬਾਅਦ ਉਹਨਾਂ ਦੇ ਅੰਦਰ ਇਮਾਮੀ ਲੜਾਈ ਜਿਹੜੀ ਸੀ ਉਹ ਸ਼ੁਰੂ ਹੋ ਗਈ। ਉਸ ਲੜਾਈ ਦੇ ਵਿੱਚ ਕੁਝ ਖਲੀਫੇ ਜਿਹੜੇ ਸਨ ਉਹ ਸ਼ਹੀਦ ਹੋ ਗਏ ਤੇ ਅਬੂ ਬਕਰ ਹੁਣ ਖਲੀਫਾ ਹੈ ਇੱਕ, ਉਹਦੇ ਮਨ ਦੇ ਵਿੱਚ ਵਿਚਾਰ ਆਈ ਵੀ ਜੀ ਸਾਰੇ ਖਲੀਫੇ ਇਵੇਂ ਦੁਨੀਆ ਤੋਂ ਚਲੇ ਗਏ, ਕਿਉਂਕਿ ਸਰੀਰ ਦੇ ਖਤਮ ਹੋਣ ਦੇ ਨਾਲ ਉਹਨੂੰ ਜਿਹੜੀ ਚੇਤੇ ਸੀ ਗੱਲਬਾਤ ਉਹ ਵੀ ਖਤਮ ਹੋ ਗਈ, ਵੀ ਇਸ ਤਰ੍ਹਾਂ ਇਹ ਰੱਬੀ ਬੋਲ ਜਿਹੜੇ ਨੇ ਕਿਤੇ ਇਵੇਂ ਖਤਮ ਨਾ ਹੋ ਜਾਵਣ। ਅਬੂ ਬਕਰ ਨੇ ਜ਼ੈਦ ਨਾਮ ਦੇ ਖਲੀਫੇ ਨੂੰ ਪ੍ਰੇਰਨਾ ਦਿੱਤੀ ਤੇ ਉਹ ਜਿਹੜੇ ਬੋਲ ਸਨ ਉਹ ਫਿਰ ਆਇਤਾਂ ਦੇ ਰੂਪ ਦੇ ਵਿੱਚ ਉਹ ਕੁਰਾਨ ਮਜੀਦ ਦੇ ਅੰਦਰ ਜਿਹੜੇ ਸਨ ਉਹ ਦਰਜ ਹੋਏ। ਜਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਨੇ, ਇਸੇ ਤਰ੍ਹਾਂ ਉਹਨਾਂ ਦੇ ਆਇਤਾਂ ਨੇ, ਔਰ ਆਇਤਾਂ ਦਾ ਸੰਗ੍ਰਹਿ ਜਿਹੜੇ ਨੇ ਉਹ ਸੂਰਤਾਂ ਨੇ। ਇੱਕ ਸੌ ਚੌਦਾਂ ਸੂਰਤਾਂ ਕੁਰਾਨ ਮਜੀਦ ਦੇ ਅੰਦਰ ਨੇ। ਉਹ ਪਵਿੱਤਰ ਗ੍ਰੰਥ ਜਿਹੜਾ ਸੀ ਹੋਂਦ ਵਿੱਚ ਆਇਆ ਕੁਰਾਨ ਮਜੀਦ, ਪਰੰਤੂ ਦੋ ਸੌ ਸਾਲ ਤੱਕ ਸਫ਼ਰ ਜਿਹੜਾ ਸੀ ਉਹ ਚੱਲਦਾ ਗਿਆ ਇੱਕ ਮਨੁੱਖ ਤੋਂ ਦੂਜੇ ਮਨੁੱਖ ਤੱਕ, ਤੇ ਖਿਆਲ ਕੀਤਾ ਜਾਂਦਾ ਹੈ ਵੀ ਉਹਦੇ ਵਿੱਚ ਵੀ ਕੁਝ ਨਾ ਕੁਝ ਤਬਦੀਲੀ ਜਿਹੜੀ ਹੈ ਉਹ ਜ਼ਰੂਰ ਹੋਈ ਹੋਵੇਗੀ। ਤੀਸਰਾ ਧਰਮ ਗ੍ਰੰਥ ਜਿਹੜਾ ਹੈ ਉਹ ਭਗਵਤ ਗੀਤਾ ਹੈ। ਭਗਵਤ ਗੀਤਾ ਦੇ ਰਚੇਤਾ ਜਿਹੜੇ ਨੇ ਉਹ ਸ਼੍ਰੀ ਕ੍ਰਿਸ਼ਨ ਜੀ ਹਨ। ਆਪ ਜੀ ਨੂੰ ਯਾਦ ਹੋਵੇਗਾ ਕੁਰੂਕਸ਼ੇਤਰ ਦੀ ਧਰਤੀ, ਕੁਰੂਕਸ਼ੇਤਰ ਦੀ ਧਰਤੀ ਦੇ ਉੱਤੇ ਜਦੋਂ ਅਰਜਨ ਜੀ ਆਪਣੇ ਹਥਿਆਰ ਧਰਤੀ ਦੇ ਉੱਤੇ ਸੁੱਟ ਦਿੰਦੇ ਨੇ ਵੀ ਮੇਰੇ ਕੋਲ ਆਪਣੇ ਭਰਾਵਾਂ ਦੇ ਸਾਹਮਣੇ ਲੜਿਆ ਨਹੀਂ ਜਾਂਦਾ, ਤੇ ਉਹਨਾਂ ਦੇ ਰਥਵਾਨ ਜਿਹੜੇ ਸਨ ਉਹ ਸ਼੍ਰੀ ਕ੍ਰਿਸ਼ਨ ਜੀ ਸਨ, ਤੇ ਉਹਨਾਂ ਨੇ ਉਸ ਵਕਤ ਅਰਜਨ ਨੂੰ ਹਥਿਆਰ ਚੁੱਕਣ ਵਾਸਤੇ ਜਿਹੜੀ ਪ੍ਰੇਰਨਾ ਦਿੱਤੀ, ਜਿਹੜੇ ਬੋਲ ਉਹਨੂੰ ਦੱਸੇ, ਉਹ ਸ਼ਲੋਕਾਂ ਦੇ ਰੂਪ ਦੇ ਵਿੱਚ ਜਿਹੜੇ ਸਨ ਪ੍ਰਗਟ ਹੋਏ। ਸੱਤ ਸੌ ਸ਼ਲੋਕ ਅਠਾਰਾਂ ਅਧਿਆਇਆਂ ਦੇ ਵਿੱਚ ਉਹ ਬਹੁਤ ਲੰਬਾ ਸਮੇਂ ਤੋਂ ਬਾਅਦ ਜਿਹੜੇ ਸੀ ਉਹ ਗ੍ਰੰਥ ਦੇ ਵਿੱਚ ਲਿਖੇ ਗਿਆ ਤੇ ਭਗਵਤ ਗੀਤਾ ਜਿਹੜੀ ਸੀ ਉਹ ਹੋਂਦ ਦੇ ਵਿੱਚ ਆਈ। ਲਗਭਗ ਦੋ ਹਜ਼ਾਰ ਸਾਲ ਬਾਅਦ ਇਹ ਬੋਲ ਜਿਹੜੇ ਸਨ ਉਹ ਲਿਖਣ ਰੂਪ ਦੇ ਵਿੱਚ ਆਏ ਤੇ ਇਤਨਾ ਲੰਬੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਵਿੱਚ ਵੀ ਕੁਝ ਨਾ ਕੁਝ ਤਬਦੀਲੀ ਜਿਹੜੀ ਹੈ ਉਹ ਆਈ ਹੋਵੇਗੀ। ਚੌਥਾ ਗ੍ਰੰਥ ਜਿਹੜਾ ਹੈ ਉਹ ਬਾਈਬਲ ਹੈ। ਬਾਈਬਲ ਦੇ ਜਿਹੜੇ ਬੋਲ ਨੇ ਉਹ ਈਸਾ ਜੀ ਦੇ ਨੇ ਤੇ ਬਾਈਬਲ ਦੇ ਵਿੱਚ ਵੀ ਇਤਿਹਾਸਕਾਰ ਲਿਖਦੇ ਨੇ ਵੀ ਛਿਆਹਠ ਪੁਸਤਕਾਂ, ਕਿਤਾਬਾਂ, ਉਹਨਾਂ ਦਾ ਸੰਗ੍ਰਹਿ ਕਰਕੇ ਜਿਹੜਾ ਸੀ ਉਹ ਬਾਈਬਲ ਬਣਾਈ ਗਈ। ਔਰ ਬਾਅਦ ਵਿੱਚ ਗੱਲ ਵੱਖਰੀ ਆ ਕਿ ਉਹਦੇ ਦੋ ਹਿੱਸੇ ਕਰ ਦਿੱਤੇ ਗਏ, ਇੱਕ ਨਿਊ ਟੈਸਟਾਮੈਂਟ ਤੇ ਇੱਕ ਓਲਡ ਟੈਸਟਾਮੈਂਟ, ਪੁਰਾਣਾ ਅਹਿਦਨਾਮਾ ਤੇ ਨਵਾਂ ਅਹਿਦਨਾਮਾ। ਜਿਹੜਾ ਪੁਰਾਣਾ ਅਹਿਦਨਾਮਾ ਹੈ ਉਹ ਯਹੂਦੀਆਂ ਦੇ ਕੋਲ ਹੈ ਤੇ ਨਵਾਂ ਅਹਿਦਨਾਮਾ ਜਿਹੜਾ ਹੈ ਉਹ ਈਸਾਈਆਂ ਦੇ ਕੋਲ ਹੈ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ, ਯਹੂਦੀਆਂ ਦੇ ਵਿੱਚੋਂ ਨਿਕਲਣ ਵਾਲਾ ਧਰਮ ਜਿਹੜਾ ਹੈ ਉਹ ਈਸਾਈ ਧਰਮ ਹੈ। ਤੇ ਇਹ ਵੀ ਬੋਲ ਜਿਹੜੇ ਸਨ ਉਹ ਲੰਬਾ ਸਮਾਂ ਸਫ਼ਰ ਕਰਨ ਤੋਂ ਬਾਅਦ ਲਿਖਤੀ ਰੂਪ ਦੇ ਵਿੱਚ ਆਏ ਤੇ ਇਹਨਾਂ ਦੇ ਵਿੱਚ ਵੀ ਵਾਧਾ ਘਾਟਾ ਜਿਹੜਾ ਸੀ ਉਹ ਹੋਇਆ। ਫਿਰ ਆਪਾਂ ਜੈਨ ਮਤ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵੀ ਧਰਮ ਦੇ ਜਿਹੜੇ ਦੋ ਸਨ ਪੁਸਤਕਾਂ ਜਾਂ ਧਰਮ ਗ੍ਰੰਥ, ਇੱਕ ਅੰਗ ਤੇ ਇੱਕ ਜਿਹੜਾ ਸੀ ਉਸ ਤੋਂ ਪਹਿਲਾਂ ਪੂਰਬ। ਪੂਰਬ ਜਿਹੜਾ ਸੀ ਉਹ ਨਸ਼ਟ ਹੋ ਗਿਆ, ਅੰਗ ਗ੍ਰੰਥ ਜਿਹੜਾ ਸੀ ਉਹਨਾਂ ਦੇ ਕੋਲ ਬਚਿਆ ਔਰ ਉਸ ਨੂੰ ਲਿਖਤੀ ਰੂਪ ਬਹੁਤ ਲੰਬਾ ਸਮਾਂ ਬਾਅਦ, ਕਿਉਂਕਿ ਜੈਨ ਧਰਮ ਦੇ ਸਤਿਕਾਰਯੋਗ ਮਹਾਵੀਰ ਜੀ ਸਨ, ਉਹਨਾਂ ਦੇ ਬੋਲ ਸਨ, ਪਰ ਉਹਨਾਂ ਨੇ ਆਪਣੇ ਹੱਥੀਂ ਅੰਕਿਤ ਨਹੀਂ ਕੀਤੇ। ਤਿਆਗੀ ਨਾਮ ਦਾ ਇੱਕ ਸੰਨਿਆਸੀ ਸੀ, ਉਹਨੇ ਗੁਜਰਾਤ ਦੇ ਵਿੱਚ ਉਹ ਜਿਹੜੇ ਬੋਲ ਸਨ ਬੈਠ ਕੇ ਲਿਖੇ ਤੇ ਉਹਨਾਂ ਦਾ ਉਹ ਧਰਮ ਗ੍ਰੰਥ ਦੁਨੀਆ ਦੇ ਸਾਹਮਣੇ ਪ੍ਰਗਟ ਹੋਇਆ। ਫਿਰ ਆਪਾਂ ਬੁੱਧ ਮਤ ਦਾ ਗ੍ਰੰਥ ਤ੍ਰਿਪਟੀ ਹੈ, ਤ੍ਰਿ ਦਾ ਮਤਲਬ ਤਿੰਨ, ਤਿੰਨ ਟੋਕਰੀਆਂ, ਉਹ ਗ੍ਰੰਥ ਜਿਹੜਾ ਸੀ ਉਹ ਹੋਂਦ ਵਿੱਚ ਆਇਆ। ਪਰ ਯਾਦ ਰੱਖਿਓ, ਮਹਾਤਮਾ ਬੁੱਧ ਨੇ ਜਿਹੜਾ ਗਿਆਨ ਪ੍ਰਾਪਤ ਹੋਇਆ ਉਹ ਆਪ ਆਪਣੇ ਹੱਥੀਂ ਨਹੀਂ ਉਹਨਾਂ ਨੇ ਲਿਖਿਆ, ਸਗੋਂ ਪੰਜ ਸੌ ਸਾਲ ਬਾਅਦ ਮਹਾਰਾਜਾ ਅਸ਼ੋਕ ਉਹਨੇ ਬੁੱਧ ਧਰਮ ਗ੍ਰਹਿਣ ਕੀਤਾ ਤੇ ਉਸ ਨੇ ਫਿਰ ਉਹ ਬੋਲ ਜਿਹੜੇ ਸਨ ਉਹ ਸਾਂਭੇ। ਅੱਜ ਵੀ ਸਤੰਭਾਂ ਦੇ ਉੱਪਰ ਲਿਖੇ ਹੋਏ ਬੋਲ ਦਿੱਲੀ ਦੇ ਵਿੱਚ ਉਹ ਸਾਨੂੰ ਮਿਲਦੇ ਨੇ। ਉਹਨਾਂ ਦਾ ਧਾਰਮਿਕ ਗ੍ਰੰਥ ਤ੍ਰਿਪਟੀ ਜਿਹੜਾ ਸੀ ਉਹ ਹੋਂਦ ਦੇ ਵਿੱਚ ਆਇਆ। ਸੋ ਇਹ ਸਾਰੇ ਧਰਮਾਂ ਦੇ ਗ੍ਰੰਥ ਲੰਬਾ ਸਮਾਂ ਬਾਅਦ ਹੋਂਦ ਦੇ ਵਿੱਚ ਆਏ, ਲਿਖੇ ਗਏ। ਪਹਿਲਾਂ ਇੱਕ ਮਨੁੱਖ ਤੋਂ ਦੂਜੇ ਮਨੁੱਖ ਤੱਕ ਉਹ ਬੋਲ ਚੇਤੇ ਕਰਕੇ ਅੱਗੇ ਤੋਂ ਅੱਗੇ ਜਾਂਦੇ ਰਹੇ ਸਨ। ਪਰ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੱਬੀ ਬੋਲ ਜਿਹੜੇ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਉਹ ਰੱਬੀ ਬੋਲ ਜਿਹੜੇ ਸਨ ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਸਾਂਭੇ। ਇਤਿਹਾਸ ਦੇ ਵਿੱਚ ਲਿਖਤ ਆਉਂਦੀ ਹੈ, ਪੁਰਾਤਨ ਜਨਮ ਸਾਖੀਆਂ ਜਦੋਂ ਪੜ੍ਹਦੇ ਹਾਂ ਤੇ ਪੁਰਾਤਨ ਜਨਮ ਸਾਖੀਆਂ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਕਿ ਸਤਿਗੁਰੂ ਜੀ ਦੇ ਕੋਲ ਕੁਝ ਲਖਾਰੀ ਹੋਇਆ ਕਰਦੇ ਸਨ। ਜਦੋਂ ਲਖਾਰੀ ਨਹੀਂ ਹੁੰਦੇ ਸਨ ਤੇ ਸਤਿਗੁਰੂ ਆਪ ਖੁਦ ਉਹ ਬੋਲ ਜਿਹੜੇ ਸਨ ਉਹ ਪੋਥੀ ਦੇ ਵਿੱਚ ਲਿਖ ਲੈਂਦੇ ਸਨ।